ਆ ਪਿਛਲੇ ਦਿਨੀ ਜਦੋਂ ਆਪਾਂ ਬਾਈ ਇਲੈਕਸ਼ਨ ਹੀ ਤਰਨਤਾਰਨ ਵਾਲੀ, ਇਹ ਗੱਲਾਂ ਮੈਂ ਨਹੀਂ ਕਹਿੰਦਾ, ਇਹ ਗੱਲਾਂ ਉੱਥੋਂ ਦੇ ਜਿਹੜੇ ਅਕਾਲੀ ਦਲ ਦੇ, ਕਾਂਗਰਸ ਦੇ, ਬੀਜੇਪੀ ਦੇ, ਸਾਡੇ ਆਮ ਆਦਮੀ ਪਾਰਟੀ ਵਾਲੇ ਲੀਡਰ ਸੀ ਨਾ, ਐਮਐਲਏ ਦੀਆਂ ਟਿਕਟਾਂ ਤੋਂ ਦੋ ਨੰਬਰ ਦਰਜੇ ਵਾਲੇ ਲੀਡਰ, ਉਹ ਲੀਡਰਾਂ ਨੇ ਜਦੋਂ ਡਿਬੇਟ ਕੀਤੀ ਉੱਥੇ ਤਰਨਤਾਰਨ, ਤੇ ਜਿਹੜਾ ਹੀ ਆਪਣੇ ਕਾਂਗਰਸ ਦੇ ਲੀਡਰ, ਉਹਨਾਂ ਨੇ ਇਲਜ਼ਾਮ ਲਾਇਆ ਵੀ ਜਿਹੜੇ ਅਕਾਲੀ ਦਲ ਦੀ ਕੈਂਡੀਡੇਟ ਆ, ਉਹ ਇੱਕ ਗੈਂਗਸਟਰ ਦੀ ਸੱਸ ਨੂੰ ਇਹਨਾਂ ਟਿਕਟ ਦੇਤੀ ਅਕਾਲੀ ਦਲ ਨੇ, ਸੁਖਬੀਰ ਸਿੰਘ ਬਾਦਲ ਨੇ। ਉਹ ਜਦੋਂ ਹਟੇ ਹੀ ਨਾ, ਤੇ ਫਿਰ ਉਹ ਜਿਹੜਾ ਅਕਾਲੀ ਦਲ ਦਾ ਸੀ ਨਾ ਡਿਬੇਟ ਕਰਨ ਵਾਲਾ ਬੰਦਾ ਕੈਂਡੀਡੇਟ ਤੋਂ ਬਿਨਾ, ਉਹਨੇ ਅਕਾਲੀ ਦਲ ਦੇ ਜਿਹੜਾ ਉੱਥੇ ਡਿਬੇਟ ਕਰਦਾ ਪਿਆ ਸੀ, ਉਹਨੇ ਇਹ ਕਿਹਾ ਵੀ ਤੁਹਾਡਾ ਜਿਹੜਾ ਤੁਸੀਂ ਕਹਿੰਦੇ ਜੇ ਵੀ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ ਆ ਅਕਾਲੀ ਦਲ ਨੇ, ਤੇ ਤੁਹਾਡਾ ਜਿਹੜਾ ਕਾਂਗਰਸ ਦਾ ਜਿਹੜਾ ਇੱਥੋਂ ਜ਼ਿਲ੍ਹਾ ਪ੍ਰਧਾਨ ਆ ਹਰਮਿੰਦਰ ਗਿੱਲ, ਪੱਟੀ ਤੋਂ ਜਿਹੜਾ ਐਮਐਲਏ ਰਿਹਾ ਸਤਾਰਾਂ ਤੋਂ ਲੈ ਕੇ ਬਾਈ ਤੱਕ, ਉਹ ਕੈਨੇਡਾ ਗਿਆ ਤੇ ਉਹ ਜਾ ਕੇ ਤੇ ਉੱਥੇ ਅੰਮ੍ਰਿਤ ਬਾਠ ਨੂੰ ਕਹਿੰਦਾ ਸੀ ਹੁਣ ਮੈਂ ਤੁਹਾਡੀ ਮਦਦ ਕਰਦਾ ਬਾਈ ਇਲੈਕਸ਼ਨ 'ਚ ਤੇਰੀ ਸੱਸ ਦੀ, ਤੇ ਦੋ ਹਜ਼ਾਰ ਸਤਾਈ 'ਚ ਤੁਸੀਂ ਉਦੋਂ ਮੇਰੀ ਮਦਦ ਕਰਿਓ ਜੇ, ਸਾਡੀ ਪੱਟੀ ਤੋਂ ਮਦਦ ਕਰਿਓ ਜੇ। ਤੇ ਇਹ ਗੱਲ ਮੈਂ ਨਹੀਂ ਕਹੀ, ਇਹ ਗੱਲ ਉਦੋਂ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਆਗੂ ਡਿਬੇਟ ਕਰਦਾ ਪਿਆ ਸੀ, ਉਹਨੇ ਸਾਰਿਆਂ ਦੇ ਸਾਹਮਣੇ ਤੇ ਉਹ ਲੋਕਾਂ ਦੇ ਸਾਹਮਣੇ ਆ। ਇੱਥੇ ਪੱਟੀ ਚੁੰਗੀ ਤੇ ਦੋ ਮੁੰਡੇ ਕਤਲ ਹੋਏ ਸੀ, ਇੱਕ ਦਾ ਨਾਂ ਸੀ ਜਾਨੂ ਤੇ ਇੱਕ ਦਾ ਨਾਂ ਸੀ ਮੌਲਾ। ਇਹ ਦੋਵੇਂ ਮੁੰਡੇ ਹੈਗੇ ਸੀ ਬੁਰਜ ਰਾਏਪੁਰ ਬਲੀਮ ਦੇ ਆ, ਸਾਡੇ ਇੱਥੋਂ ਡੇਢ ਕਿਲੋਮੀਟਰ ਦੀ ਦੂਰੀ ਤੇ ਹੀ ਪਿੰਡ ਆ ਚੜ੍ਹਦੇ ਪਾਸੇ। ਉਹ ਦੋਵੇਂ ਮੁੰਡੇ ਇਹਨੇ ਸ਼ਹਿ ਦੇ ਦੇ ਕੇ ਨਾ ਦੋ ਮੁੰਡਿਆਂ ਨੂੰ, ਉਹਨਾਂ ਨੂੰ ਇੰਨੇ ਕੁ ਲੋਕਾਂ ਦੇ ਉਹਨਾਂ ਨੇ ਲੱਤਾਂ ਬਾਹਾਂ ਭੰਨੀਆਂ ਸੀ, ਲੋਕਾਂ ਦੇ ਬਾਹਾਂ ਵੱਢੀਆਂ ਸੀ, ਹੋ ਸਕਦਾ ਰਾਤ ਬਰਾਤੇ ਉਹਨਾਂ ਮਰਡਰ ਵੀ ਕੀਤੇ ਹੋਣ। ਉਹਨਾਂ ਮੁੰਡਿਆਂ ਕੋਲ ਨਜਾਇਜ਼ ਪਿਸਤੌਲ ਵੀ ਸਨ, ਨਜਾਇਜ਼ ਨਜਾਇਜ਼ ਵੈਪਨ। ਉਹ ਹਰਮਿੰਦਰ ਸਿੰਘ ਗਿੱਲ ਦੀ ਉਹ ਸ਼ਹਿ ਦਿੰਦਾ ਸੀ, ਤੇ ਉਹ ਦੋਵੇਂ ਮੁੰਡੇ ਮੌਲਾ ਤੇ ਜਾਨੂ ਜਿਹੜੇ ਇੱਥੇ ਪੱਟੀ ਸਾਡੇ ਆ ਚੁੰਗੀ ਜਿਹੜੀ ਸਰਹਾਲੀ ਵਾਲੀ ਚੁੰਗੀ ਕਹਿ ਦਿੰਦੇ, ਇੱਥੇ ਚੁੰਗੀ ਦੇ ਉੱਤੇ ਦੋਵੇਂ ਮੁੰਡਿਆਂ ਦਾ ਮਰਡਰ ਹੋਇਆ। ਉਹਨਾਂ ਮੁੰਡਿਆਂ ਨੂੰ ਇਹਨੇ ਇੰਨੀ ਕੁ ਸ਼ਹਿ ਦਿੱਤੀ ਸੀ, ਇਹਦੀ ਹਰਮਿੰਦਰ ਗਿੱਲ ਦੀ ਇੰਨੀ ਕੁ ਉਹਨਾਂ ਦੇ ਸਿਰ ਤੇ ਸਰਪ੍ਰਸਤੀ ਸੀ, ਉਹਨਾਂ ਤੇ ਵੀਹ ਵੀਹ ਪਰਚੇ ਦਰਜ ਹੋਏ। ਨਹੀਂ ਤੇ ਭਾਵੇਂ ਤੁਸੀਂ ਕਹੋਗੇ ਤੇ ਮੈਂ ਸਵੇਰੇ ਵਿਦ ਰਿਕਾਰਡ ਕਢਾ ਕੇ ਤੁਹਾਨੂੰ ਵਿਖਾ ਦੂੰਗਾ, ਵੀਹ ਵੀਹ ਪਰਚੇ ਦਰਜ ਹੀ, ਸਰਕਾਰ ਕਾਂਗਰਸ ਦੀ ਸੀ। ਹਰਮਿੰਦਰ ਗਿੱਲ ਉਹਨਾਂ ਨੂੰ ਫੜਨ ਨਹੀਂ ਦਿੰਦਾ ਕਿਸੇ ਵੀ ਪੁਲਿਸ ਨੂੰ। ਉਹਨਾਂ ਨੂੰ ਸ਼ਹਿ ਸੀ, ਉਹਨਾਂ ਆ ਕੇ ਇੱਥੇ ਲਖਬੀਰ ਨਾਂ ਦਾ ਮੁੰਡਾ ਸੀ, ਉਹਦੇ ਭਤੀਜੇ ਨੂੰ ਕੱਢ ਕੇ ਪਿਸਤੌਲ ਤੇ ਡਰਾ ਕੇ ਉਹਨੂੰ ਕੁੱਟਣ ਦੀ ਕੋਸ਼ਿਸ਼ ਕੀਤੀ। ਉਹ ਮੁੰਡਾ ਤਗੜਾ ਸੀ, ਉਹਨੇ ਖੋਹ ਕੇ ਇਹਨਾਂ ਦਾ ਪਿਸਤੌਲ ਤੇ ਇਹਨਾਂ ਦੇ ਸਿਰਾਂ 'ਚ ਠੋਕੀਆਂ ਦੋਹਾਂ ਦੇ ਗੋਲੀਆਂ, ਡਰਦੇ ਨੇ ਖੋਹ ਕੇ ਵੀ ਇਹਨਾਂ ਸਾਨੂੰ ਮਾਰ ਦੇਣਾ। ਉਹਨੇ ਖੋਹ ਕੇ ਦੋਹਾਂ ਦੇ ਸਿਰ 'ਚ, ਉਹ ਚੰਗੇ ਭਲੇ ਘਰਾਂ ਦੇ ਮੁੰਡੇ ਸੀ ਜਿਹੜਾ ਮੌਲਾ ਤੇ ਜਾਨੂ, ਉਹ ਸ਼ਰੀਫ ਪਿਓ ਮਾਂ ਪਿਓ ਦੇ ਪੁੱਤ ਹਨ। ਇਹਦੀ ਸ਼ਹਿ ਨੇ ਪਹਿਲਾਂ ਤਾਂ ਉਹਨਾਂ ਦੇ ਵੀਹ ਵੀਹ ਪਰਚੇ ਕਰਾਤੇ ਤੇ ਮੁੜ ਕੇ ਇਹਦੀ ਸ਼ਹਿ 'ਚ ਹੀ ਉਹ ਦਲੇਰੀ 'ਚ ਨਜਾਇਜ਼ ਹਥਿਆਰ ਰੱਖਣ ਲੱਗ ਪਏ ਤੇ ਲੋਕਾਂ ਨੂੰ ਹੋਰ ਕੁੱਟਣ ਤੇ ਡਰਾਉਣ ਤੇ ਧਮਕਾਉਣ ਲੱਗ ਪਏ। ਉਹਨੇ ਮੁੰਡੇ ਨੇ ਖੋਹ ਕੇ ਸਿਰ 'ਚ ਦੋਵਾਂ ਦੇ ਮਾਰੀਆਂ ਗੋਲੀਆਂ, ਦੋਵੇਂ ਇੱਥੇ ਢੇਰ ਕਰ। ਉਹਦੇ ਬਾਅਦ ਤੁਹਾਨੂੰ ਯਾਦ ਹੋਣਾ ਪੱਟੀ ਅੰਮ੍ਰਿਤਸਰ ਰੋਡ ਤੇ ਐਕਸਿਸ ਬੈਂਕ ਦੇ ਸਾਹਮਣਿਓਂ ਅਜਿਤ ਜੈਨ, ਜੈਨ ਬਰਾਦਰੀ ਆ, ਬੜੇ ਵਧੀਆ ਸਾਊ ਇਮਾਨਦਾਰ ਕਾਰੋਬਾਰੀ ਬੰਦੇ ਆ ਜੈਨ। ਉਹ ਅਜਿਤ ਜੈਨ ਨੇ ਇੱਕ ਲੱਖ ਸੱਤਰ ਹਜ਼ਾਰ ਰੁਪਈਆ ਬੈਂਕ ਚੋਂ ਕਢਾਇਆ। ਉਹ ਮੁੰਡਾ ਸੀ ਲੱਡੂ, ਉਹਨੂੰ ਲੱਡੂ ਲੰਗਰ ਲੁੱਟ ਕਹਿ ਦਿੰਦੇ ਸੀ ਨਿੱਕੇ ਨਾਂ ਨਾਲ, ਇੱਥੇ ਆਮ ਹੀ ਉਹਦਾ ਨਾਮ ਮਸ਼ਹੂਰ ਸੀ। ਉਹ ਲੋਕਾਂ ਨੂੰ ਕੁੱਟਦਾ ਮਾਰਦਾ ਸੀ ਇਹਦੀ ਸ਼ਹਿ ਤੇ, ਲੋਕਾਂ ਦੀਆਂ ਲੱਤਾਂ ਬਾਹਾਂ ਭੰਨਦਾ ਸੀ, ਬੜੇ ਪੁੱਠੇ ਸਿੱਧੇ ਕੰਮ ਕਰਦਾ ਸੀ ਤੇ ਇਹ ਹਰਮਿੰਦਰ ਗਿੱਲ ਦੀ ਉੱਤੇ ਸਰਪ੍ਰਸਤੀ ਸੀ, ਇਹੋ ਹੀ ਉਹਨੂੰ ਬਚਾਉਂਦਾ ਸੀ। ਉਹਨੂੰ ਉਸ ਲੱਡੂ ਲੰਗਰ ਲੁੱਟ ਨੇ ਅਜਿਤ ਜੈਨ ਨੂੰ ਉੱਥੇ ਇੱਕ ਲੱਖ, ਉਹਨੂੰ ਪਤਾ ਵੀ ਇਹਦੇ ਕੋਲ ਝੋਲੇ 'ਚ ਪੈਸੇ ਆ, ਪੈਸੇ ਖੋਹਣ ਲੱਗ ਪਿਆ। ਉਹ ਮੂੰਹ ਇਹਨੇ ਬੱਧਾ ਸੀ, ਉਹ ਪੈਸੇ ਖੋਹਣ ਲੱਗ ਪਿਆ। ਜਦੋਂ ਅਜਿਤ ਜੈਨ ਨੇ ਛੱਡੇ ਨਾ, ਜਿਹਦੇ ਕੋਲ ਪੈਸੇ ਵਾਹ ਤੇ ਲਾਊਗਾ ਹੀ ਬਚਾਉਣ ਦੀ ਵੀ ਬਚ ਜਾਣ। ਉਹਨੇ ਜਦੋਂ ਛੱਡੇ ਨਾ, ਇਹਦੇ ਕੋਲ ਪਿਸਤੌਲ ਹੀ, ਲੱਡੂ ਲੰਗਰ ਲੁੱਟ ਕੋ, ਇਹਨੇ ਮਾਰੀ ਗੋਲੀ, ਉਹਨੂੰ ਉੱਥੇ ਢੇਰ ਕਰਤਾ। ਅਜਿੱਤ ਜੈਨ ਨੂੰ ਪੈਸੇ ਵੀ ਖੋਹ ਕੇ ਲੈ ਗਿਆ। ਉਦੋਂ ਇੱਥੇ ਐਸਐਸਪੀ ਸਨ, ਬੜੇ ਇਮਾਨਦਾਰ ਐਸਐਸਪੀ ਸਨ, ਧਰੁਵ ਦਹੀਆ ਜੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਬੰਦੇ ਨੇ ਕੀਤਾ, ਉਹਨਾਂ ਚੁੱਕ ਲਿਆ, ਉਹਨਾਂ ਇਹਨੂੰ ਇੰਟਰੋਗੇਟ ਕੀਤਾ, ਇਹ ਮੰਨ ਗਿਆ ਸਾਰਾ ਕੁਝ। ਇਹ ਲੱਡੂ ਜਿਹੜਾ ਸੀ ਇਹ ਸਾਰਾ ਕੁਝ ਮੰਨ ਗਿਆ, ਮੰਨ ਗਿਆ। ਇਹਨੂੰ ਹਰਮਿੰਦਰ ਗਿੱਲ ਨੂੰ ਇਹ ਪਤਾ ਸੀ ਵੀ ਇਹ ਮੇਰੇ ਕਾਲੇ ਧੰਦਿਆਂ ਦੇ ਵਿੱਚ ਸ਼ਾਮਲ ਆ ਤੇ ਜੇ ਇਹਨੇ ਕਿਤੇ ਮੇਰਾ ਨਾਂ ਲੈਤਾ ਤੇ ਮੈਂ ਮਾਰਿਆ ਜਾਊਂ। ਇਹਨੇ ਭਾਊ ਜੀ ਪਹਿਲਾਂ ਆਪ ਕੋਸ਼ਿਸ਼ ਕੀਤੀ ਜਾ ਕੇ ਛਡਾਉਣ ਦੀ, ਇਹਦੇ ਕਹੇ ਤੇ ਧਰੁਵ ਦਹੀਏ ਨੇ ਇਹਦੀ ਪਰਵਾਹ ਨਾ ਕੀਤੀ। ਇਹਦੀ ਕੋਈ ਐਸਐਸਪੀ ਏਡੀ ਪਰਵਾਹ ਨਹੀਂ ਕਰਦਾ, ਉਹਨਾਂ ਨੂੰ ਪਤਾ ਹੈ ਵੀ ਇਹ ਜਿਹੋ ਜਿਹੇ ਆਚਰਣ ਦਾ, ਜਿਹੋ ਜਿਹੇ ਕਿਰਦਾਰ ਦਾ, ਉਹਨੇ ਪਰਵਾਹ ਨਾ ਕੀਤੀ ਧਰੁਵ ਦਹੀਆ ਜੀ ਨੇ। ਉਹ ਜਦੋਂ ਨਾ ਕੀਤੀ, ਫੇਰ ਹਰਮਿੰਦਰ ਗਿੱਲ ਨੇ ਕੈਪਟਨ ਅਮਰਿੰਦਰ ਸਿੰਘ ਤੋਂ, ਉਹਦੇ ਓਐਸਡੀ ਕੈਪਟਨ ਸੰਦੀਪ ਸੰਧੂ ਤੋਂ ਇੱਥੇ ਐਸਐਸਪੀ ਧਰੁਵ ਦਹੀਆ ਨੂੰ ਫੋਨ ਲਵਾਇਆ। ਹੁਣ ਜਦੋਂ ਸੀਐਮ ਹਾਊਸ ਤੋਂ ਮੁੱਖ ਮੰਤਰੀ ਫੋਨ ਕਰੂਗਾ ਜਾਂ ਮੁੱਖ ਮੰਤਰੀ ਦਾ ਓਐਸਡੀ ਫੋਨ ਕਰੂ ਐਸਐਸਪੀ ਨੂੰ, ਤੇ ਫਿਰ ਤੇ ਉਹਦੀ ਮਜਬੂਰੀ ਬਣ ਜਾਣੀ ਆ। ਉਹ ਇਹ ਆਪਦੀ ਗੱਡੀ 'ਚ ਉੱਥੋਂ ਛਡਾ ਕੇ ਉਹਨੂੰ ਲੱਡੂ ਲੰਗਰ ਲੁੱਟ ਨੂੰ ਆਪਦੀ ਗੱਡੀ 'ਚ ਬਹਾ ਕੇ ਉਹਨੂੰ ਲੈ ਕੇ ਆਇਆ। ਇਹਨੇ ਦੂਜੇ ਤੀਜੇ ਦਿਨ ਉਹਨੂੰ ਪੱਟੀ ਟਰੱਕ ਯੂਨੀਅਨ ਦਾ ਪ੍ਰਧਾਨ ਲਾਤਾ। ਤੁਹਾਂ ਵੇਖਿਆ ਇਹਨਾਂ ਸਾਰਿਆਂ ਨੇ, ਲੱਡੂ ਨੂੰ ਪੱਟੀ ਟਰੱਕ ਯੂਨੀਅਨ ਦਾ ਇਹਨੇ ਪ੍ਰਧਾਨ ਲਾਤਾ, ਹਰਮਿੰਦਰ ਗਿੱਲ ਨੇ ਪ੍ਰਧਾਨ ਲਾਤਾ ਜੀ। ਉਹਦੇ ਬਾਅਦ ਉਸੇ ਲੱਡੂ ਨੇ ਤੇ ਨਾਲ ਹੋਰ ਬੰਦਿਆਂ ਨੇ ਰੇਕੀ ਕੀਤੀ। ਇੱਥੋਂ ਦਾ ਹੀ ਮੁੰਡਾ ਅਮਨ ਫੌਜੀ ਤੇ ਇੱਕ ਉਹਦੇ ਨਾਲ ਹੀ ਪ੍ਰਭ। ਮੈਂ ਇਹ ਨਹੀਂ ਕਹਿੰਦਾ ਵੀ ਉਹ ਅਮਨ ਫੌਜੀ ਬੜਾ ਚੰਗਾ ਸੀ, ਉਹਨੇ ਵੀ ਬੜੇ ਪੁੱਠੇ ਸਿੱਧੇ ਕੰਮ ਕੀਤੇ ਸੀ। ਉਹਦੀ ਰੇਕੀ ਕੀਤੀ ਇਸੇ ਲੱਡੂ ਲੰਗਰ ਲੁੱਟ ਨੇ, ਉਹ ਰੇਕੀ ਕੀਤੀ ਉਹਨਾਂ ਦੋ ਮੁੰਡਿਆਂ ਨੂੰ, ਇੱਕ ਅਮਨ ਫੌਜੀ ਨੂੰ, ਇੱਕ ਪ੍ਰਭ ਨੂੰ, ਦੋ ਨੂੰ ਮਾਰੀਆਂ ਸਿਰ 'ਚ ਗੋਲੀਆਂ, ਇੱਥੇ ਮਾਰਤਾ। ਉਹ ਲੱਡੂ ਲੰਗਰ ਲੁੱਟ ਤੇ ਨਾਲ ਜਿਹੜੇ ਬੰਦਿਆਂ ਨੇ ਮਰਡਰ ਕੀਤਾ, ਉਹ ਸਾਰੇ ਜਾਣੇ ਉਸੇ ਤਰ੍ਹਾਂ ਬਣੇ ਬੱਤਰੇ ਜਿਹੜਾ ਰਾਜ ਤਲਵੰਡੀ ਮੋਹਰ ਵਾਲਾ ਮੁੰਡਾ ਮਾਰਿਆ ਸੀ ਇੱਥੇ ਠੱਕਰ ਕੌੜੇ ਗੇਟ ਦੇ ਲਾਗੇ, ਉਹਦੇ ਘਰੇ ਚਲ ਗਏ। ਉਸ ਕੇਸ 'ਚ ਮੁੜ ਕੇ ਜਦੋਂ ਪੁਲਿਸ ਨੇ ਟਰੇਸ ਕੀਤਾ, ਉਹ ਸਾਰਾ ਕੁਝ ਟਰੇਸ ਹੋਇਆ ਤੇ ਉਹਦੇ ਵਿੱਚ ਉਹ ਰਾਜ ਤਲਵੰਡੀ ਮੋਹਰ ਵਾਲਾ ਨਾਲ ਇਹੋ ਲੱਡੂ ਲੰਗਰ ਲੁੱਟ, ਇਹ ਅੰਦਰ ਚਲ ਗਏ। ਦੋਵੇਂ ਜਾਣੇ ਅੰਦਰ ਚਲ ਗਏ ਤੇ ਉਹਦੇ ਤੋਂ ਪਹਿਲਾਂ ਉਹ ਕਿੱਥੋਂ ਯਾਰੀ ਪਈ ਜਿਹੜੇ ਬੰਦੇ ਮਰਡਰ ਕਰਕੇ ਗਏ ਗੈਂਗਸਟਰ ਇਹਨਾਂ ਦੋ ਮੁੰਡਿਆਂ ਦਾ, ਜਿਹੜਾ ਪ੍ਰਭ ਤੇ ਅਮਨ ਫੌਜੀ ਇਹਨਾਂ ਦਾ, ਉਹ ਬੰਦੇ ਉਹ ਹੀ ਇਹ ਕੋਈ ਜ਼ਮੀਨ ਹੀ ਰਾਜੋਕਿਆਂ ਦੀ। ਵੀ ਮੈਂ ਇਹਦੀਆਂ ਗੱਲਾਂ ਦੱਸਣ ਲੱਗਾ ਵੀ ਇਹ ਕੀ ਕੁਝ ਕਰਦਾ ਰਿਹਾ ਵਾ ਪਹਿਲਾਂ ਵੀ ਸਤਾਰਾਂ ਤੋਂ ਲੈ ਕੇ ਬਾਈ ਤੱਕ। ਉਹ ਜੇ ਤੇ ਅਸੀਂ ਕਿਸੇ ਨੂੰ ਲੜਾਇਆ ਜਾਂ ਮਰਵਾਇਆ, ਸਾਡਾ ਨਾਂ ਲਓ, ਸਾਡਾ ਨਾਂ ਲਓ ਵੀ ਫਲਾਣੇ ਥਾਂ ਤੇ ਤੁਸੀਂ ਫਲਾਣੇ ਬੰਦੇ ਦੀ ਰੇਕੀ ਕਰਾਈ ਆ, ਫਲਾਣੇ ਬੰਦੇ ਨੂੰ ਤੁਹਾਂ ਮਰਵਾਇਆ ਜਾਂ ਫਲਾਣੇ ਬੰਦੇ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਜੀ ਪੈਸੇ ਦੇਣੇ ਤੇ ਉਹਦੀ ਪੰਦਰਾਂ ਸੋਲਾਂ ਕਿੱਲੇ ਜ਼ਮੀਨ ਹੀ ਰਾਜੋਕੇ ਪਿੰਡ।
ਉਹਦੇ 'ਚ ਸ਼ਾਇਦ ਇਹ ਜਿਹੜਾ ਰਾਜ ਆ ਤਲਵੰਡੀ ਮੋਹਰ ਸਿੰਘ ਵਾਲਾ ਮੁੰਡਾ, ਇਹ ਹਰਮਿੰਦਰ ਗਿੱਲ ਦੇ ਨਾਲ ਹੀ ਉਦੋਂ। ਇਹਨੇ ਵੀ ਕੋਈ ਥੋੜੇ ਬਹੁਤੇ ਉੱਤੋਂ ਪੈਸੇ ਲੈਣੇ ਤੇ ਇਹਨੇ ਕੋਈ ਲਿਖਤ ਲੁਖਤ ਕਰਾਈ ਸੀ। ਇਹਨਾਂ ਕੀਤੀ ਇਹਦੇ ਨਾਲ ਹਰਮਿੰਦਰ ਗਿੱਲ ਨਾਲ ਗੱਲ ਵੀ ਇਸ ਤਰ੍ਹਾਂ ਰਾਜੋ ਕਿ ਆਪਾਂ ਪੈਸੇ ਲੈਣੇ ਆ ਤੇ ਲਿਖਤ ਸਾਡੇ ਕੋਲ ਹੈਗੀ ਆ ਤੇ ਆਪਾਂ ਕਬਜ਼ਾ ਲੈ ਲਈਏ ਜ਼ਮੀਨ ਦਾ, ਸਾਨੂੰ ਰੌਂਦ ਦਵਾ ਦਿਓ ਨੌਂ ਐਮ ਐਮ ਦੇ ਜਿਹੜੇ ਪੁਲਿਸ ਵਾਲਿਆਂ ਕੋਲ ਹੁੰਦੇ ਆ। ਉਹ ਜੀ ਇਹਨੇ ਆਪਦੇ ਪੀਏ ਕੇਪੀ ਦੀ ਡਿਊਟੀ ਲਾਈ, ਇੱਥੇ ਕੁਲਜਿੰਦਰ ਡੀਐਸਪੀ ਸੀ, ਉਹਨੇ ਰੌਂਦ ਦਿੱਤੇ ਨੌਂ ਐਮ ਐਮ ਦੇ ਇਹਨਾਂ ਨੂੰ ਇਸੇ ਹਰਮਿੰਦਰ ਗਿੱਲ ਦੇ ਕਹੇ ਤੇ ਇਹਦੇ ਪੀਏ ਨੂੰ। ਇਹਦੇ ਪੀਏ ਨੇ ਨਾਲ ਇਹਨਾਂ ਗੱਲ ਕਰ ਲਈ ਉਹਨੇ ਜਿਹੜਾ ਰਾਜ ਹੀ ਤਲਵੰਡੀ ਮੋਹਰ ਵਾਲਾ ਵੀ ਜਿੰਨੀ ਫਸਲ ਆਊ ਨਾ ਉਹ ਅੱਧੀ ਤੇਰੀ ਤੇ ਅੱਧੀ ਸਾਡੀ। ਉਹ ਜਿੱਥੋਂ ਇਹਨੂੰ ਪੈਸੇ ਦੀ ਦੇ ਉੱਥੇ ਤੇ ਮਿੰਟ 'ਚ ਭੱਜ ਕੇ ਭਾਵੇਂ ਬੰਦੇ ਮਰਨੇ ਹੋਣ ਭਾਵੇਂ ਜੋ ਮਰਜ਼ੀ ਹੋਣਾ ਹੋਵੇ, ਉੱਥੇ ਤੇ ਭੱਜ ਕੇ ਹਰਮਿੰਦਰ ਗਿੱਲ ਅੱਗੇ ਹੋ ਜਾਂਦਾ ਵੀ ਅੱਧਾ ਆ ਜਾਣਾ ਪੰਦਰਾਂ ਕਿੱਲਿਆਂ 'ਚੋਂ, ਜਿੰਨਾ ਚਿਰ ਕਬਜ਼ਾ ਰੂ ਓਨਾ ਚਿਰ ਹੀ ਕਣਕ ਵੀ ਤੇ ਝੋਨਾ ਵੀ ਅੱਧੋ ਅੱਧੀ ਤੁਰਿਆ ਆਉਣਾ। ਉਹਨੇ ਆੜਤ ਕੀ ਕੀਤਾ ਹੋਣਾ ਕਿ ਨਹੀਂ ਆਉਣਾ ਵੀ ਪੰਦਰਾਂ ਕਿੱਲਿਆਂ 'ਚੋਂ ਸਾਢੇ ਸੱਤਾਂ ਕਿੱਲਿਆਂ ਦੀ ਫਸਲ ਹਰ ਸੀਜ਼ਨ ਆ ਜਾਇਆ ਕਰਨੀ ਹੈ। ਉਹ ਜੀ ਉਹ ਮੁੰਡਾ ਸੀ ਪ੍ਰੀਤ ਸੇਖੋਂ ਜਿਹਨੇ ਇੱਥੇ ਮਰਡਰ ਕੀਤਾ ਸੀ ਉਹਦਾ ਅਮਨ ਫੌਜੀ ਦਾ ਤੇ ਪ੍ਰਭ ਦਾ। ਉਹ ਪ੍ਰੀਤ ਸੇਖੋਂ ਨੂੰ ਜਿੱਥੋਂ ਇਹਦੀ ਜਾਣ ਪਛਾਣ ਹੋਈ ਇਹਦੀ ਤਲਵੰਡੀ ਮੋਹਰ ਵਾਲੇ ਰਾਜ ਦੀ, ਉਹ ਜੀ ਜਦੋਂ ਉਹ ਦਿੱਤੇ ਰੌਂਦ ਇਹਨਾਂ ਨੇ ਉੱਥੇ ਜਾ ਕੇ ਪੈਲੀ ਦੇ ਵਿੱਚ ਜਾ ਕੇ ਜਦੋਂ ਫਸਲ ਵੱਢਣੀ ਸ਼ੁਰੂ ਕੀਤੀ, ਉਹ ਡਰਦਾ ਕੋਈ ਕੁਸਕਿਆ ਨਾ, ਕਿਉਂਕਿ ਗੈਂਗਸਟਰ ਜਦੋਂ ਜਾਣਗੇ ਕੋਈ ਗੱਲ ਹੋਊਗੀ ਤੇ ਕਿੰਨੇ ਕੁਸਕਣਾ, ਨਾਲੇ ਉਹ ਡਿਫਾਲਟਰ ਬੰਦਾ ਉਹ ਤੇ ਭੱਜ ਗਿਆ ਸੀ ਤੇ ਉੱਥੇ ਤੇ ਵੱਖਰੇ ਵੱਖਰੇ ਜਿੰਨਾ ਪੈਸੇ ਲੈਣੇ, ਕੋਈ ਕੋਸ਼ਿਸ਼ ਕਰਦਾ ਸੀ ਮੈਂ ਵੱਢ ਲਾਂ, ਕੋਈ ਕੋਸ਼ਿਸ਼ ਕਰਦਾ ਸੀ ਮੈਂ ਵੱਢ ਲਾਂ। ਉਹ ਫਸਲ ਇਹਨਾਂ ਵੱਢ ਲਈ, ਇਹਨਾਂ ਵੱਢ ਕੇ ਵੰਡ ਲਈ ਇਹਨੇ ਹਰਮਿੰਦਰ ਗਿੱਲ ਨੇ। ਉਹ ਜਿਹੜੇ ਰੌਂਦ ਸੀ ਉਹ ਰੌਂਦ ਮੁੜ ਕੇ ਵਾਪਸ ਕਿੱਥੋਂ ਹੋਣੇ, ਉਹ ਚੱਲ ਗਏ ਪ੍ਰੀਤ ਸੇਖੋਂ ਹੋਣਾ ਕੋ। ਉਹਨਾਂ ਰੌਂਦਾਂ ਦੇ ਨਾਲ ਹੀ ਅਮਨ ਫੌਜੀ ਤੇ ਪ੍ਰਭ ਨੂੰ ਗੋਲੀਆਂ ਵੱਜੀਆਂ। ਉਹ ਨੌਂ ਐਮ ਐਮ ਦੇ ਉਹੀ ਰੌਂਦ ਉਹੀ ਉਹਨਾਂ ਪ੍ਰੀਤ ਸੇਖੋਂ ਹੋਣਾ ਇਹਨਾਂ ਨੂੰ ਮਾਰੀਆਂ। ਤੇ ਯਾਰੀ ਪਈ ਸੀ ਪਹਿਲਾਂ ਹੀ ਫਸਲ ਵੱਢਣ ਦੇ ਵੇਲੇ ਪ੍ਰੀਤ ਸੇਖੋਂ ਹੋਣਾ ਨਾਲ, ਉਸੇ ਯਾਰੀ 'ਚ ਪ੍ਰੀਤ ਸੇਖੋਂ ਹੋਣੀ ਤੇ ਲੱਡੂ ਲੰਗਰ ਲੋਟੇ ਦੇ ਕੋਲ ਰਾਜ ਤਲਵੰਡੀ ਮੋਹਰ ਵਾਲੇ ਮੁੰਡੇ ਦੇ ਕੋਲ ਇਹਦੇ ਪਿੰਡ ਦੇ ਘਰ ਗਏ। ਉਸੇ 'ਚ ਇਹਦਾ ਮੁੜ ਕੇ ਪਰਚਾ ਆਇਆ ਵੀ ਇਹਨੇ ਪਨਾਹ ਦਿੱਤੀ ਆ, ਵੀ ਜਿਨ੍ਹਾਂ ਨੇ ਮਰਡਰ ਕੀਤਾ ਉਹਨਾਂ ਨੂੰ ਪਨਾਹ ਦਿੱਤੀ ਆ। ਉਹ ਪਨਾਹ ਦੇਣ 'ਚ ਹੋਇਆ। ਤੇ ਮੁੜ ਕੇ ਜਦੋਂ ਰਾਜ ਤਲਵੰਡੀ ਮੋਹਰ ਵਾਲੇ ਦਾ ਮਰਡਰ ਹੋਇਆ, ਉਹ ਵੀ ਇਸੇ ਚੱਕਰ 'ਚ ਉਹਨਾਂ ਨੇ ਪੋਸਟ ਪਾਈ ਸੀ ਵੀ ਇਹਨੇ ਸਾਡੇ ਦੋਸਤ ਪ੍ਰਭ ਦਾ ਤੇ ਅਮਨ ਫੌਜੀ ਦਾ ਇਹਨੇ ਮਰਡਰ ਕਰਨ ਵਾਲਿਆਂ ਨੂੰ ਘਰੇ ਰੱਖਿਆ ਸੀ। ਤੇ ਇੱਕ ਹੋਰ ਇਹਦੇ ਵਿੱਚ ਇੱਕ ਮੋੜ ਆਊਗਾ ਹੋਰ ਟਵਿਸਟ ਵੀ ਆਊਗਾ। ਕਈ ਲੋਕਾਂ ਨੇ ਨਾ ਉਹ ਆਡੀਓ ਵਾਇਰਲ ਹੋਈਆਂ ਸੀ। ਤਲਵੰਡੀ ਮੋਹਰ ਦਾ ਹੀ ਇੱਕ ਬੋਹੜ ਸਿੰਘ ਨਾਂ ਦਾ ਬੰਦਾ, ਉਹ ਬੋਹੜ ਸਿੰਘ ਦਾ ਨਾਂ ਦਾ ਜਿਹੜਾ ਬੰਦਾ ਸੀ ਨਾ, ਇਹ ਮੁੜ ਕੇ ਜਿਹੜਾ ਇਹ ਮੁੰਡਾ ਰਾਜ ਤਲਵੰਡੀ ਮੋਹਰ ਵਾਲਾ, ਇਹਨੇ ਆਪਦਾ ਪਰਚਾ ਪੁਰਚਾ ਨਿਬੇੜ ਕੇ ਨਾ ਇਹ ਤੁਰ ਪਿਆ ਸਾਡੇ ਨਾਲ, ਇਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ, ਇਹ ਤੁਰ ਪਿਆ। ਇਹਦੇ ਬਾਪ ਨੂੰ ਕੱਢੀਆਂ ਸੀ ਗਾਲਾਂ ਹਰਮਿੰਦਰ ਗਿੱਲ ਨੇ, ਇਸੇ ਤਲਵੰਡੀ ਮੋਹਰ ਵਾਲੇ ਰਾਜ ਦੇ ਪਿਤਾ ਨੂੰ ਗਾਲਾਂ ਕੱਢੀਆਂ। ਗਾਲਾਂ ਕਿਉਂ ਕੱਢੀਆਂ? ਜਦੋਂ ਇਹ ਫਸ ਗਿਆ ਨਾ ਉਹ ਪਨਾਹ ਦੇਣ ਦੇ ਚੱਕਰ 'ਚ, ਮਰਡਰ ਦੇ ਚੱਕਰ 'ਚ ਰਾਜ, ਤੇ ਉਹ ਇਹਦਾ ਬਾਪ ਇਹ ਅੰਦਰ ਹੀ ਰਾਜ, ਇਹਦਾ ਰਾਜ ਦਾ ਬਾਪ ਇਹਦੇ ਕੋਲ ਹਰਮਿੰਦਰ ਕੋਲ ਅੰਮ੍ਰਿਤਸਰ ਦੀ ਕੋਠੀ ਗਿਆ ਤੇ ਆਂਦਾ ਵੀ ਮੇਰਾ ਮੁੰਡਾ ਤੇਰੇ ਬੜੇ ਕੰਮ ਕੱਢਦਾ ਰਿਹਾ, ਤੇਰਾ ਬੜਾ ਸਾਥ ਦਿੰਦਾ ਰਿਹਾ। ਨਾਲ ਇੱਥੇ ਇੱਕ ਹੋਰ ਮੈਂ ਗੱਲ ਐਡ ਕਰਨਾ ਚਾਹੂੰਗਾ। ਪਹਿਲਾਂ ਇਹ ਕੀ ਹੋਇਆ ਜੀ, ਜਦੋਂ ਐਮਸੀ ਇਲੈਕਸ਼ਨ ਸੀ ਦੋ ਹਜ਼ਾਰ ਇੱਕੀ ਦੀ, ਹਰਮਿੰਦਰ ਸਿੰਘ ਗਿੱਲ ਜੀ ਯਾਦ ਕਰੋ, ਉਦੋਂ ਤੁਹਾਂ ਮੇਰੇ ਗਲ, ਮੇਰੇ ਬਾਪ ਦੇ ਗਲ ਇਹੋ ਗੁੰਡੇ ਸਾਰੇ ਪਵਾਏ, ਤੁਸੀਂ ਆਂਦੇ ਬੂਥ ਕੈਪਚਰ ਕੀਤੇ। ਤੂੰ ਕੀ ਕੁਝ ਕਰਦਾ ਰਿਹਾ? ਆਪਦਾ ਵੇਲਾ ਚੇਤੇ ਕਰਨਾ। ਪਹਿਲਾਂ ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰਦੇ ਆਂ। ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਵੇਲੇ ਤੂੰ ਸਿੱਧੀਆਂ ਗੋਲੀਆਂ ਮਰਵਾਈਆਂ, ਉਦੋਂ ਵੀ ਨਹੀਂ ਹੈ ਤੂੰ ਆਇਆ ਇੱਥੇ। ਤੂੰ ਬੜਾ ਸ਼ਾਤਰ ਆ, ਤੇਰੀ ਉਦੋਂ ਸਰਕਾਰੀ, ਉਦੋਂ ਵੀ ਤੂੰ ਪੇਪਰ ਭਰਨ ਵੇਲੇ ਇੱਥੇ ਨਹੀਂ ਆਇਆ, ਕਿਉਂਕਿ ਤੂੰ ਇੱਥੇ ਕਤਲੋਗਾਰਤ ਕਰਾਉਣੀ ਸੀ, ਤੂੰ ਇੱਥੇ ਬੰਦੇ ਮਰਵਾਉਣੇ ਸੀ। ਤੂੰ ਦੋ ਹਜ਼ਾਰ ਅਠਾਰਾਂ ਚ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਚ ਇਹਨਾਂ ਨੂੰ ਸ਼ਹਿ ਦਿੱਤੀ ਆਪਦੇ ਗੁੰਡਿਆਂ ਨੂੰ, ਇਹਨਾਂ ਸਿੱਧੀਆਂ ਗੋਲੀਆਂ ਮਾਰੀਆਂ, ਇੱਥੇ ਲੋਕ ਜ਼ਖਮੀ ਹੋਏ, ਇੱਥੇ ਲੋਕਾਂ ਦੀਆਂ ਪੱਗਾਂ ਲਾਹੀਆਂ, ਇੱਥੇ ਪੱਤਰਕਾਰਾਂ ਦੀਆਂ ਵੀ ਪੱਗਾਂ ਲਾਹੀਆਂ। ਯਾਦ ਹੈ ਨਾ ਤੁਹਾਨੂੰ ਵੀ ਯਾਦ, ਪ੍ਰੈਸ ਵਾਲੇ ਭਰਾ ਵੀ ਬੈਠੇ ਆ ਇੱਥੇ, ਪ੍ਰੈਸ ਵਾਲਿਆਂ ਭਰਾਵਾਂ ਦੀਆਂ ਵੀ ਪੱਗਾਂ ਲਾਹੀਆਂ ਦੋ ਹਜ਼ਾਰ ਅਠਾਰਾਂ ਚ, ਕਿਸੇ ਦਾ ਲਿਹਾਜ਼ ਨਹੀਂ ਕੀਤਾ ਗਿਆ। ਗੋਲੀਆਂ ਮਾਰੀਆਂ ਸਿੱਧੀਆਂ, ਕੋਈ ਬਚਾਅ ਵਾਲਾ ਕੰਮ ਨਹੀਂ ਸੀ, ਉਹ ਤੇ ਰੱਬ ਨੇ ਬਚਾਅ ਕਰਤਾ। ਉਹਦੇ 'ਚ ਤੂੰ ਆਪ ਉਦੋਂ ਵੀ ਨਹੀਂ ਆਇਆ, ਤੈਨੂੰ ਪਤਾ ਵੀ ਜੇ ਕੋਈ ਬੰਦਾ ਮਰ ਗਿਆ, ਜੇ ਮੈਂ ਮੌਕੇ ਤੇ ਨਾ ਨਾ ਹੋਊਂਗਾ ਤੇ ਮੈਂ ਆਪੇ ਪਾਸੇ ਰਹਿ ਜੂੰ, ਆਪੇ ਫਸੇ ਰਹਿਣਗੇ ਜਿਹੜੇ ਮੁੰਡੇ ਉੱਥੇ ਹੋਣਗੇ ਮੌਕੇ ਤੇ। ਉਦੋਂ ਵੀ ਤੂੰ ਇਹਨਾਂ ਨੂੰ ਸ਼ਹਿ ਦੇ ਕੇ, ਇਹ ਮੈਂ ਤਾਂ ਗੱਲ ਕਰਦਾ ਵੀ ਹੁਣ ਵੀ ਤੂੰ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਤੇ ਬੂਥ ਚੈੱਕ ਕਰਨ ਕਿਉਂ ਨਹੀਂ ਆਇਆ? ਤੇਰਾ ਆਉਣਾ ਬਣਦਾ ਸੀ। ਤੂੰ ਇੱਥੋਂ ਐਮਐਲਏ ਦੀ ਟਿਕਟ ਲੜਦਾ, ਉਹ ਤੂੰ ਆਨਾ ਵੀ ਇੱਥੋਂ ਵਾਲੇ ਜਿਹੜੇ ਕਾਂਗਰਸ ਦੇ ਜਿਹੜੇ ਆਗੂ ਨੇ, ਸਰਪੰਚ ਨੇ, ਮੋਹਤਬਰ ਨੇ, ਉਹ ਮੇਰੇ ਪਰਿਵਾਰ ਨੇ, ਤੇ ਜੇ ਤੇਰੇ ਪਰਿਵਾਰ ਹੀ ਉਹਨਾਂ ਨੂੰ ਖਿਲਾਰ ਕੇ ਤੇ ਮੁੜ ਕੇ ਉਹਨਾਂ ਦੀ ਬਾਤ ਪੁੱਛਣ ਨੂੰ ਵੀ ਨਹੀਂ ਆਇਆ, ਫਿਰ ਕਿਉਂ ਨਹੀਂ ਚੈੱਕ ਕਰਨ ਆਇਆ ਬੂਥ ਇੱਥੇ? ਕਿਹੜੀ ਗੱਲੋਂ ਨਹੀਂ ਚੈੱਕ ਕਰਨ ਆਇਆ? ਕਿਉਂ ਨਹੀਂ ਆਇਆ? ਉਹ ਸਾਰੇ ਉਹ ਕਹਿੰਦੇ ਨੇ ਨਾ, ਨਿਆਣਾ ਗੱਲ ਕਰੇ ਸਿਆਣਾ ਕਿਆਸ ਕਰੇ, ਵੀ ਜਦੋਂ ਬੰਦਾ ਬੱਚਾ ਗੱਲ ਕਰਦਾ ਨਾ ਤੇ ਸਿਆਣੇ ਨੂੰ ਸਮਝ ਲੱਗ ਜਾਂਦੀ ਆ। ਲੋਕ ਭਲੀ ਭਾਂਤ ਜਾਣੂ ਨੇ ਤੇਰੇ ਕਿਰਦਾਰ ਤੋਂ, ਤੇਰੀਆਂ ਗੱਲਾਂ ਤੋਂ। ਤੇ ਇੱਕ ਹੋਰ, ਅਸੀਂ ਪਾਈ ਆ ਸ਼ਰੀਫੀ ਤੋਂ, ਅਸੀਂ ਸ਼ਰੀਫੀ ਤੋਂ, ਇਮਾਨਦਾਰੀ ਤੋਂ, ਨੇਕ ਨੀਤੀ ਤੋਂ ਇੱਥੋਂ ਤੱਕ ਪਹੁੰਚੇ ਆ ਵੀ ਮੈਂ ਨੇਕ ਨੀਤੀ ਨਾਲ ਤੁਰਿਆ ਰਿਹਾ, ਮਿਹਨਤ ਕਰੀ ਗਿਆ, ਮਿਹਨਤ ਕਰੀ ਗਿਆ, ਇੱਥੋਂ ਤੱਕ ਪਹੁੰਚ ਗਏ। ਤੂੰ ਪਾਈ ਹੀ ਬੰਦੇ ਮਾਰ ਕੇ ਅੱਤਵਾਦ ਵੇਲੇ, ਮੁੜ ਕੇ ਤੂੰ ਮਾਰੇ ਮਰਵਾਏ ਬੰਦੇ ਫੈਡਰੇਸ਼ਨ 'ਚ, ਜਦੋਂ ਤੂੰ All India Sikh Student Federation ਦਾ ਪ੍ਰਧਾਨ ਬਣ ਗਿਆ। ਮੁੜ ਕੇ ਸਤਾਰਾਂ ਤੋਂ ਬਾਈ ਤੱਕ ਫੇਰ ਕਤਲੋਗਾਰਤ ਕਰਾਈ ਤੂੰ। ਤੂੰ ਮੋਹਕਮ ਤੇ ਮੋਹਕਮ ਦਾ ਮੁੰਡਾ ਨਹੀਂ ਮਰਵਾਇਆ? ਦੱਸ ਦੇ, ਨਹੀਂ ਸ਼ਹਿ ਦਿੱਤੀ ਦੂਜੀ ਧਿਰ ਨੂੰ, ਨਹੀਂ ਮਰਵਾਏ ਦੋਵੇਂ ਪਿਓ ਪੁੱਤ? ਤੇ ਤੈਨੂੰ ਪਈ ਆਦਤ ਵੀ ਮੈਂ ਤੇ ਬੰਦੇ ਮਾਰ ਕੇ ਇੱਥੋਂ ਤੱਕ ਪਹੁੰਚਿਆ, ਮੈਂ ਤੇ ਐਮਐਲਏ ਹੀ ਬਣਿਆ ਬੰਦੇ ਮਾਰ ਕੇ, ਤੇ ਫਿਰ ਕਿਹੜੀ ਗੱਲ ਹੈ ਜੇ ਹੋਰ ਚਾਰ ਮਰਵਾ ਦਾਂਗੇ ਤੇ ਮੇਰੀ ਤਰੱਕੀ ਤਾਂ ਹੀ ਹੋਣੀ ਆ। ਉਹ ਜੀ ਜਦੋਂ ਉਹ ਉਹਦਾ ਬਾਪ ਤਲਵੰਡੀ ਮੋਹਰ ਸਿੰਘ ਵਾਲੇ ਰਾਜ ਦਾ ਗਿਆ ਇਹਦੇ ਕੋਲ ਵੀ ਮੇਰਾ ਮੁੰਡਾ ਫਸ ਗਿਆ ਆ ਐਮਐਲਏ ਸਾਹਿਬ, ਅਸੀਂ ਤੁਹਾਡੇ ਬੜੀ ਮਦਦ ਕਰਦੇ ਰਹੇ ਹਾਂ। ਉਦੋਂ ਜਿਹੜੀ ਇੱਥੇ ਵੀ ਇਹਨੇ ਗਲ ਪਵਾਏ ਨਾ ਸਾਡੇ ਬੰਦੇ, ਸਾਡੀਆਂ ਪੱਗਾਂ ਲਵਾਈਆਂ, ਮੈਨੂੰ ਸਾਰਾ ਦਿਨ ਹਵਾਲਾਤ 'ਚ ਬੰਦ ਰੱਖਿਆ, ਕਈ ਮੇਰੇ ਤੇ ਇਹਨੇ ਪਰਚੇ ਕਰਾਏ, ਕਈ ਕੁਝ ਕੀਤਾ, ਬੜੀਆਂ ਧੱਕੇਸ਼ਾਹੀਆਂ ਕੀਤੀਆਂ। ਇਹ ਅੱਜ ਨਾਲੇ ਬੂਥ ਕੈਪਚਰ ਕਰਨ ਦੀਆਂ ਗੱਲਾਂ ਕਰਦਾ, ਚੇਤਾ ਕਰ ਪਹਿਲਾਂ ਚੱਲ ਜਾ ਅਠਾਰਾਂ 'ਚ, ਮੁੜ ਕੇ ਚੱਲ ਜਾ ਫਿਰ ਦੋ ਹਜ਼ਾਰ ਇੱਕੀ ਚ ਜਦੋਂ ਐਮਸੀ ਇਲੈਕਸ਼ਨ ਆਈ, ਕੀ ਕੁਝ ਕੀਤਾ ਈ? ਆਪਦੇ ਅੰਦਰ ਝਾਤੀ ਮਾਰ। ਤੂੰ ਕਹਿੰਦਾ ਵਾ ਵੀ ਇਹ ਗੱਲਾਂ ਕਰਨੀਆਂ ਪਾਪ ਹੈ, ਗੱਲਾਂ ਕਰਨੀਆਂ ਤਾਂ ਪਾਪ ਹੈ ਜੇ ਤੂੰ ਕੁਝ ਨਾ ਕੀਤਾ ਹੋਵੇ। ਤੂੰ ਸਾਰਾ ਕੁਝ ਕੀਤਾ, ਆਪ ਨਹੀਂ ਤੂੰ ਆਉਂਦਾ ਉਦੋਂ ਵੀ, ਉਦੋਂ ਵੀ ਤੈਨੂੰ ਪਤਾ ਹੈ ਵੀ ਮੈਂ ਇਹਨਾਂ ਤੋਂ ਬੰਦੇ ਮਰਵਾਉਣੇ ਆ, ਮੈਂ ਇਹਨਾਂ ਨੂੰ ਮੁੜ ਕੇ ਫਸਾਉਣਾ ਆ, ਫਿਰ ਆਪੇ ਧੜੇ ਬਣੇ ਫਿਰਨਗੇ, ਆਪੇ ਜਿਹੜੇ ਅਗਲੀ ਕਤਾਰ ਦੇ ਆਗੂ ਉਹਨਾਂ ਦੇ ਪਰਚੇ ਹੋ ਜਾਣਗੇ ਤੇ ਆਪੇ ਤੁਰੇ ਫਿਰਨਗੇ, ਮੈਨੂੰ ਕੀ ਲੋੜ ਆ? ਨਹੀਂ ਤੇ ਜਦੋਂ ਇਲੈਕਸ਼ਨ ਹੁੰਦੀ ਆ ਨਾ, ਹਰ ਆਗੂ ਆਪਦੇ ਸਾਥੀਆਂ ਦੇ ਨਾਲ ਬੂਥ ਚੈੱਕ ਕਰਦਾ ਵੀ ਜੇ ਕੋਈ ਲੋੜ ਹੋਈ ਮੈਂ ਖਲੋਤਾ ਜੇ, ਮੈਂ ਤੁਹਾਡੇ ਨਾਲ ਜੇ, ਮੈਂ ਤੁਹਾਡੀ ਪਿੱਠ ਤੇ ਖੜਾ ਜੇ। ਅਸੀਂ ਹੁਣ ਸਰਕਾਰ 'ਚ ਅਸੀਂ ਜਾਂਦੇ ਨਹੀਂ ਬੂਥ ਚੈੱਕ ਕਰਨ, ਗਏ ਆ ਬਲਾਕ ਸਮਿਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਸਾਰੇ ਬੂਥ ਚੈੱਕ ਕਰਨ ਗਏ ਆ, ਸਾਰਿਆਂ ਬੂਥਾਂ ਤੇ ਗਏ ਆ, ਤੁਸੀਂ ਪ੍ਰੈਸ ਵਾਲਿਆਂ ਨੂੰ ਵੀ ਪਤਾ ਵਾ। ਤੇ ਸਾਧ ਸੰਗਤ, ਉਹਦੇ ਬਾਅਦ ਜਦੋਂ ਉਹਦਾ ਬਾਪ ਇਹਦੇ ਕੋਲ ਗਿਆ ਤੇ ਇਹਨੇ ਉਹਨੂੰ ਕੱਢੀਆਂ ਗਾਲਾਂ, ਉਹਨੂੰ ਆਂਦਾ ਉਹ ਮਾਰ ਕੇ ਤੇਰੇ ਮੁੰਡੇ ਨੇ ਬੰਦੇ ਤੇ ਤੂੰ ਹੁਣ ਆ ਗਿਆ ਫਲਾਣਿਆ ਢਿੰਗੜਿਆ, ਉਹ ਗਾਲਾਂ ਮੈਂ ਕਹਿ ਨਹੀਂ ਸਕਦਾ ਜੋ ਤੂੰ ਉਹਨੂੰ ਗਾਲਾਂ ਕੱਢੀਆਂ, ਤੂੰ ਧੱਕੇ ਮਾਰ ਕੇ ਉਹਨੂੰ ਬਾਹਰ ਕੱਢਤਾ। ਤੇ ਉਹਨੇ ਰਾਜ ਨੇ ਕਿਹਾ ਸੀ ਵੀ ਤੂੰ ਮੇਰੇ ਪਿਓ ਦੀ ਬੇਇੱਜ਼ਤੀ ਕੀਤੀ ਆ ਤੇ ਮੈਂ ਤੇਰੇ ਤੋਂ ਬਦਲਾ ਲਊਂਗਾ। ਇਹਨੇ ਉਸੇ ਵਿੱਚ ਇਹਨੂੰ ਇਹ ਵੀ ਰਾਜ ਤੇ ਮੇਰੇ ਰਾਜ ਵੀ ਜਾਣਦਾ ਸਾਰੇ, ਵੀ ਜੋ ਮੈਂ ਕਰਾਉਂਦਾ ਰਿਹਾ, ਜੋ ਕਾਲੇ ਕਾਰਨਾਮੇ ਉਹਨਾਂ ਸਾਰਿਆਂ 'ਚ ਇਹ ਭਾਈ ਵਾਲਿਆ ਮੁੰਡਾ, ਇਹਨੂੰ ਸਾਰਾ ਪਤਾ। ਤੇ ਇੱਕ ਇਹ ਤੁਰ ਦੂਜੇ ਬੰਨੇ ਪਿਆ ਵਾ ਤੇ ਕੁੜੇ ਕੰਮ ਖਰਾਬ ਹੋ ਜਾਣਾ, ਪਿਓ ਇਹਦੇ ਨੂੰ ਮੈਂ ਗਾਲਾਂ ਕੱਢੀਆਂ। ਉਹ ਤੂੰ ਜਿਹੜਾ ਉਹਦੇ ਉਲਟੀ ਸੀ ਨਾ ਬੋਹੜ ਸਿੰਘ, ਬੋਹੜ ਸਿੰਘ ਹੀ ਤਲਵੰਡੀ ਮੋਹਰ ਸਿੰਘ ਦਾ, ਉਹ ਅਜੇ ਤੱਕ ਘਰੇ ਨਹੀਂ ਆਇਆ। ਦਾਲ 'ਚ ਕਾਲਾ ਹੈਗਾ ਵਾ, ਦਾਲ 'ਚ ਕਾਲਾ ਨਹੀਂ, ਦਾਲ ਹੀ ਸਾਰੀ ਕਾਲੀ ਆ। ਉਹਨੂੰ ਤੂੰ ਫੋਨ ਤੇ ਗੱਲ ਕਰਦਾ ਰਿਹਾ। ਇਹ ਜਦੋਂ ਫੇਰ ਸਰਪੰਚ ਉੱਥੋਂ ਵੀ ਬਣੀ ਬੀਬੀ ਐਸੀ ਆ, ਪਰ ਉਹ ਬਣ ਗਈ ਫੇਰ ਰਾਜ ਦੇ ਧੜੇ ਦੀ ਸਰਪੰਚ। ਪਹਿਲਾਂ ਕੀ ਹੁੰਦਾ ਰਿਹਾ? ਪਹਿਲਾਂ ਹੁੰਦਾ ਰਿਹਾ ਜੇ ਅਕਾਲੀ ਦਲ ਦੀ ਸਰਕਾਰ ਰਹੀ, ਉਹਨੇ ਰਾਜ ਨੇ ਆਦੇਸ਼ ਪ੍ਰਤਾਪ ਦੇ ਲਾਗੇ ਲੱਗ ਗਿਆ ਤੇ ਆਦੇਸ਼ ਪ੍ਰਤਾਪ ਦੇ ਸਿਰ ਤੇ ਉਹਨੇ ਗੁੰਡਾਗਰਦੀ ਕੀਤੀ, ਪਿੰਡ ਦੇ ਵਿੱਚ ਲੋਕਾਂ ਨੂੰ ਕੁੱਟਿਆ, ਲੱਤਾਂ ਭੰਨੀਆਂ ਰਾਜ ਨੇ। ਮੈਂ ਇਹ ਨਹੀਂ ਕਹਿੰਦਾ ਵੀ ਰਾਜ ਵੀ ਬੜਾ ਪੱਧਰਾ ਸੀ, ਉਹਨੇ ਵੀ ਪੁੱਠੇ ਸਿੱਧੇ ਕੰਮ ਕੀਤੇ ਸੀ, ਉਹਨੇ ਲੋਕਾਂ ਨਾਲ ਲੜਾਈਆਂ ਕੀਤੀਆਂ, ਝਗੜੇ ਕੀਤੇ। ਮੁੜ ਕੇ ਆ ਗਈ ਕਾਂਗਰਸ ਦੀ ਸਰਕਾਰ ਤੇਰੀ, ਉਹ ਮੁੜ ਕੇ ਤੇਰੇ ਨਾਲ ਰਲ ਗਿਆ ਰਾਜ, ਉਹ ਤੇਰੇ ਨਾਲ ਰਲ ਗਿਆ ਤੇ ਉਹ ਉਹ ਤੂੰ ਮੁੜ ਕੇ ਫਿਰ ਇਹ ਰਾਜ ਫੇਰ ਸਰਪੰਚ ਬਣ ਗਿਆ। ਪਹਿਲਾਂ ਆਦੇਸ਼ ਪ੍ਰਤਾਪ ਵੇਲੇ ਰਾਜ ਅੱਗੇ, ਉਦੋਂ ਇਹਨਾਂ ਨੂੰ ਬੋਹੜ ਸਿੰਘ ਉਹਨਾਂ ਨੂੰ ਕੁੱਟਦਾ ਰਿਹਾ, ਦਬਕਾਉਂਦਾ ਰਿਹਾ, ਉਹਨਾਂ ਦੇ ਪਰਚੇ ਕਰਾਉਂਦਾ ਰਿਹਾ। ਮੁੜ ਕੇ ਆ ਗਈ ਕਾਂਗਰਸ ਦੀ ਸਰਕਾਰ, ਤੂੰ ਫੇਰ ਇਹਨੂੰ ਸਰਪੰਚ ਬਣਾਤਾ ਬੋਹੜ ਸਿੰਘ ਤੇ, ਨਾਲੇ ਇਹਨੇ ਗੋਲੀਆਂ ਮਾਰੀਆਂ ਰਾਜ ਨੇ, ਨਾਲੇ ਤਿੰਨ ਸੌ ਸੱਤ ਦੇ ਤੂੰ ਪਰਚੇ ਕਰਾਤੇ ਬੋਹੜ ਸਿੰਘ ਹੋਣਾਂ ਤੇ। ਬੋਹੜ ਸਿੰਘ ਛੇ ਸੱਤ ਮਹੀਨੇ ਅੰਦਰ ਲਾ ਕੇ ਆਇਆ ਤੇ ਨਾਲੇ ਉਹਦੇ ਤੇ ਪਰਚੇ ਹੋਏ ਰਹੇ, ਨਾਲੇ ਉਹਦੇ ਪਤਾ ਨਹੀਂ ਪੰਜ ਲੱਖ ਦਸ ਲੱਖ ਕਿੰਨੇ ਪੈਸੇ ਲੱਗੇ ਉਹਦੇ ਬੰਦੇ ਦੇ, ਬੋਹੜ ਸਿੰਘ ਦੇ। ਉਹ ਮੁੜ ਕੇ ਜਦੋਂ ਆਈ ਆਪਣੀ ਸਰਕਾਰ ਹੁਣ ਆਮ ਆਦਮੀ ਪਾਰਟੀ ਦੀ, ਉਹ ਸਰਪੰਚ ਤੇ ਆਪਾਂ ਰਿਜ਼ਰਵ ਹੀ ਪਿੰਡ ਐਸੀ ਬਣਾਇਆ, ਉਹ ਬਣ ਗਿਆ ਫੇਰ ਰਾਜ ਸਿੰਘ ਦੇ ਧੜੇ ਦਾ। ਤੇ ਨਾਲ ਮੈਂ ਉਹਨੂੰ ਰਾਜ ਸਿੰਘ ਨੂੰ ਇਹੋ ਗੱਲ ਕਹਿ ਕੇ ਤੋਰਿਆ, ਉਹ ਕਹੇ ਮੈਨੂੰ ਸ਼ਾਮਲ ਕਰ ਲਓ, ਮੈਨੂੰ ਸ਼ਾਮਲ ਕਰ ਲਓ। ਮੈਂ ਉਹਨੂੰ ਇੱਕੋ ਗੱਲ ਕਰਕੇ ਤੋਰਿਆ, ਮੈਂ ਕਿਹਾ ਮੈਂ ਕੈਰੋਂ ਤੇ ਗਿੱਲ ਵਾਂਗੂ ਸ਼ਹਿ ਨਹੀਂ ਦੇਣੀ, ਜੇ ਤੂੰ ਲੋਕਾਂ ਦੇ ਗਲ ਪਏਗਾ ਨਾ ਤੇ ਫਿਰ ਮੈਂ ਕਿਹਾ ਕਾਰਵਾਈ ਤੇਰੇ ਤੇ ਹੋਣੀ, ਜੇ ਸਾਡੇ ਨਾਲ ਤੁਰਨਾ ਤੇ ਸ਼ਰੀਫ ਬਣ ਕੇ ਤੁਰਨਾ ਪੈਣਾ। ਉਹਨੇ ਸਿੱਧਾ ਕਿਹਾ ਵੀ ਭੁੱਲਰ ਸਾਹਿਬ ਜਦੋਂ ਗਿੱਲ ਹੋਣੀ ਤੇ ਕੈਰੋਂ ਹੋਣੀ ਆਪ ਸ਼ਹਿ ਦਿੰਦੇ ਵੀ ਫੜ ਲਓ, ਜਾਨ ਨਾ ਬਚ ਕੇ ਭੰਨ ਲੱਤਾਂ, ਅਸੀਂ ਤਾਂ ਭੰਨਦੇ ਹਾਂ। ਕਹਿੰਦਾ ਜਦੋਂ ਤੁਸੀਂ ਸਾਥ ਨਹੀਂ ਦੇਣਾ ਤਾਂ ਅਸੀਂ ਕਿਵੇਂ ਕਿਸੇ ਦੇ ਗਲ ਪੈ ਜਾਂਗੇ। ਉਹਦੀ ਮੌਤ ਤੋਂ ਪਹਿਲਾਂ ਉਹ ਡੇਢ ਸਾਲ ਸਾਡੇ ਨਾਲ ਰਿਹਾ। ਉਹਨੇ ਕਿਸੇ ਨੂੰ ਗਾਲ ਕੱਢਣੀ ਦੂਰ ਦੀ ਗੱਲ, ਉਹਨੇ ਉਂਗਲ ਤੱਕ ਨਹੀਂ ਕੀਤੀ। ਨਹੀਂ ਤੇ ਵਿਖਾ ਦਿਓ ਜੇ ਰਾਜ ਤਲਵੰਡੀ ਮੋਹਨ ਸਿੰਘ ਵਾਲੇ ਨੇ, ਜਿੰਨਾ ਚਿਰ ਸਾਡੀ ਸਰਕਾਰ ਰਹੀ ਹੈ, ਜਿੰਨਾ ਚਿਰ ਉਹ ਨਹੀਂ ਮੌਤ ਹੋਈ ਉਹਦੀ, ਵੀ ਉਹਨੇ ਕਿਸੇ ਨੂੰ ਉਂਗਲ ਵੀ ਕੀਤੀ ਹੋਵੇ, ਦੱਸ ਦਿਓ। ਤੁਹਾਨੂੰ ਪ੍ਰੈਸ ਵਾਲਿਆਂ ਨੂੰ ਵੀ ਸਾਰਾ ਪਤਾ। ਉਹ ਇਹਨੇ ਬੋਹੜ ਸਿੰਘ ਨਾਲ ਮੁੜ ਕੇ ਜਦੋਂ ਸਰਪੰਚ ਬਣ ਗਈ ਨਾ ਬੀਬੀ, ਇਹਨੇ ਕਿਹਾ, ਇਹਨੇ ਇਹਨੇ ਲਾਇਆ ਬੋਹੜ ਸਿੰਘ ਨੂੰ। ਬੋਹੜ ਸਿੰਘ ਹੀ ਸ਼ਰਾਬੀ ਕਿਸਮ ਦਾ ਬੰਦਾ, ਉਹ ਦਿਨੇ ਹੀ ਸ਼ਰਾਬ ਪੀ ਲੈਂਦਾ ਵਾ। ਉਹ ਉਹਨੂੰ ਮੈਂ ਸਾਦਾ ਵੀ ਰਿਹਾ ਵੀ ਆ ਤੈਨੂੰ ਬਹਾ ਕੇ ਤੁਹਾਡਾ ਰਾਜੀਨਾਮਾ ਕਰਾਦਾ, ਤੁਹਾਡੇ ਪਰਚੇ ਪਿਛਲੇ ਸਾਰੇ ਜੱਫੀਆਂ ਪਵਾਦਾ। ਮੇਰਾ ਸੁਭਾਅ ਆ, ਮੈਂ ਲੋਕਾਂ ਨੂੰ ਬਹਾਉਣ 'ਚ ਵਿਸ਼ਵਾਸ ਰੱਖਦਾ, ਮੈਂ ਲੋਕਾਂ ਨੂੰ ਵਸਾਉਣ 'ਚ ਵਿਸ਼ਵਾਸ ਰੱਖਦਾ। ਮੈਂ ਉਹਨੂੰ ਸੱਦਦਾ ਰਿਹਾ, ਉਹ ਆਉਣ ਨੂੰ ਵੀ ਤਿਆਰ ਸੀ ਬੋਹੜ ਸਿੰਘ। ਮੈਂ ਉਹਨੂੰ ਆਖਿਆ ਮੈਂ ਤੁਹਾਨੂੰ ਬਹਾ ਦਿੰਦਾ, ਜਿਹੜੇ ਕੋਈ ਪਰਚੇ ਹੋਏ ਤੁਹਾਡੇ ਆਪਸ ਰਾਜੀਨਾਮੇ ਕਰਾ ਦੇਣੇ, ਤੂੰ ਆਪਦੇ ਘਰ ਉਹ ਆਪਦੇ ਘਰ, ਕਾਹਤੋਂ ਪਰਚੋ ਪਰਚੀ ਹੋਈ ਜਾਂਦੇ ਜੀ, ਆਪਾਂ ਸਾਰਾ ਤੁਹਾਡਾ ਨਿਬੇੜ ਦੇਣਾ ਤੇ ਸੁੱਖ ਸ਼ਾਂਤੀ ਦੀ ਜ਼ਿੰਦਗੀ ਜੀਓ। ਇਹਨੂੰ ਪਤਾ ਲੱਗ ਗਿਆ ਵੀ ਇਹ ਇਹ ਰਾਜ ਨੇ ਤੇ ਮੇਰੇ ਖਿਲਾਰੇ ਪਾ ਦੇਣੇ ਆ, ਤੇ ਇਹਨੇ ਉਹਨੂੰ ਬੋਹੜ ਸਿੰਘ ਨੂੰ ਸ਼ਹਿ ਦੇਣੀ ਸ਼ੁਰੂ ਕਰਤੀ। ਉਹ ਆਡੀਓ ਅੱਜ ਵੀ ਮੇਰੇ ਕੋਲ ਹੈਗੀਆਂ ਜਿੱਥੇ ਬੋਹੜ ਸਿੰਘ ਨਾਲ ਸ਼ਰਾਬ ਪੀਤੀ ਦੇ ਵਿੱਚ ਉਹਦੇ ਨਾਲ ਗੱਲ ਕਰਨ ਦਿਆ ਤੇ ਉਹਨੂੰ ਕਹਿਣ ਦਿਆ, ਮੈਂ ਇਹ ਗੱਲ ਕਹਿ ਕਹਿਣ ਤੋਂ ਵੀ ਗੁਰੇਜ਼ ਕਰਨ ਦਿਆ, ਇਹ ਹਰਮਿੰਦਰ ਗਿੱਲ ਕਹਿਣ ਦਿਆ ਮੈਨੂੰ ਮੇਰੇ ਘਰੇ ਨਾ ਮਹਾਰਾਜ ਦਾ ਸਰੂਪ ਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ, ਤੇ ਇਹਨੇ ਉਹਦੀ ਸਹੁੰ ਖਾਧੀ। ਮੈਂ ਹੁਣ ਮਹਾਰਾਜ ਤੋਂ ਪਾਪੀ ਨਹੀਂ ਹੋਣਾ ਚਾਹੁੰਦਾ, ਮੈਂ ਦੁਬਾਰਾ ਨਹੀਂ ਦੁਹਰਾਉਣਾ ਚਾਹੁੰਦਾ। ਇਹਨੇ ਸਹੁੰ ਖਾਧੀ, ਉਹ ਆਡੀਓ ਦੇ ਵਿੱਚ ਹੈਗੀਆਂ, ਆਡੀਓ ਮੇਰੇ ਕੋਲ ਨੇ। ਇਹਨੇ ਸਹੁੰ ਖਾਧੀ, ਬੋਹੜ ਸਿੰਘ ਮੈਂ ਤੇਰੇ ਨਾਲ ਆ, ਤੁਸੀਂ ਜੋ ਮਰਜ਼ੀ ਕਰ ਦੋ, ਮੈਂ ਤੁਹਾਡੇ ਨਾਲ ਆ। ਤੇ ਉਹ ਤਾਂ ਥੋੜੇ ਦਿਨਾਂ ਬਾਅਦ ਹੀ ਸਰਪੰਚੀ ਤੋਂ ਉਹ ਰਾਜ ਸਿੰਘ ਦਾ ਮਰਡਰ ਹੋ ਗਿਆ। ਤੇ ਉਹ ਜਿਹੜਾ ਬੋਹੜ ਸਿੰਘ ਹੈ ਨਾ, ਉਹ ਚਲੋ ਉਹ ਮੇਰੀ ਫਿਤਰਤ ਹੈ, ਮੈਂ ਕਿਸੇ ਤੇ ਛੇਤੀ ਕੀਤਿਆਂ ਐਫ ਆਈ ਆਰ ਦਰਜ ਨਹੀਂ ਕਰਾਉਂਦਾ ਕਿਸੇ ਤੇ। ਮੈਨੂੰ ਇਹ ਵੀ ਬੋਹੜ ਸਿੰਘ ਜਿੰਨਾ ਚਿਰ ਆਪ ਨਹੀਂ ਨਾ ਫੜਿਆ ਜਾਂਦਾ, ਓਨਾ ਚਿਰ ਕੋਈ ਕਿਸੇ ਤੇ ਨਜਾਇਜ਼ ਪਰਚਾ ਨਾ ਹੋਵੇ, ਵੀ ਕੋਈ ਨਜਾਇਜ਼ ਨਾ ਫਸ ਜੇ। ਉਹ ਬੋਹੜ ਸਿੰਘ ਅਜੇ ਤੱਕ ਪਰਿਵਾਰ ਸਮੇਤ ਘਰੋਂ ਭਗੌੜਾ ਵਾ, ਵਿੱਚੇ ਉਹ ਆਪ, ਉਹਦੇ ਬੱਚੇ, ਉਹਦੀ ਮਾਂ, ਉਹਦੀ ਘਰ ਦੀ। ਜੇ ਦਾਲ 'ਚ ਕੁਝ ਕਾਲਾ ਨਹੀਂ ਤੇ ਉਹ ਘਰੇ ਕਿਉਂ ਨਹੀਂ ਆਇਆ? ਵੀਹ ਕਿੱਲੇ ਉਹਦੀ ਜ਼ਮੀਨ ਹੈ, ਵਿਹਲੀ ਪਈ ਆ, ਘਰ ਉਹਦਾ ਸੁੰਨਿਆ ਪਿਆ। ਜਿਹਦੀ ਵੀਹ ਕਿੱਲੇ ਜ਼ਮੀਨ ਹੋਵੇ ਕਿਉਂ ਘਰੋਂ ਭੱਜੂਗਾ? ਹਾਂਜੀ, ਇਹਨੇ ਉਹਨੂੰ ਸ਼ਹਿ ਦੇ ਕੇ ਗੁਰੂ ਦੀਆਂ ਸਹੁੰਆਂ ਖਾ ਕੇ, ਨਾਲ ਇਹ ਵੀ ਕਿਹਾ ਇਹਨੇ, ਸੱਚ ਉਹ ਵੀ ਹੈਗੀ ਆ ਰਿਕਾਰਡਿੰਗ, ਇਹਨੇ ਹਰਮਿੰਦਰ ਗਿੱਲ ਨੇ ਕਿਹਾ ਵੀ ਜਿੰਨਾ ਚਿਰ ਸਰਕਾਰ ਆ ਨਾ ਰੋਹ ਮੰਤਰੀ ਨਾ ਹੀ ਤੁਹਾਡੇ ਤੇ ਕੋਈ ਸ਼ੱਕ ਨਾ ਕਰੂਗਾ। ਨਾਲ ਇਹ ਵੀ ਗੱਲ ਕਹੀ ਇਹਨੇ। ਤੇ ਉਹ ਥੋੜੇ ਦਿਨਾਂ ਬਾਅਦ ਉਹਦਾ ਰਾਜ ਤਲਵੰਡੀ ਮੋਹਰ ਵਾਲੇ ਦਾ ਮਰਡਰ ਹੋ ਗਿਆ। ਉਹਦੇ ਬਾਅਦ ਭਾਊ ਜੀ ਉਹ ਜਿਹੜਾ ਲੱਡੂ ਇਹਨੇ ਛਡਾ ਕੇ ਲਿਆਂਦਾ, ਉਹਨੂੰ ਪ੍ਰਧਾਨ ਲਾਇਆ, ਉਹਨੇ ਫੇਰ ਲੋਕਾਂ ਦੀਆਂ ਲੱਤਾਂ ਬਾਹਾਂ ਭੰਨੀਆਂ, ਕਈ ਕੁਝ ਕੀਤਾ। ਮੁੜ ਕੇ ਉਹ ਆ ਜਿਹੜਾ ਅਮਨ ਫੌਜੀ ਤੇ ਪ੍ਰਭ ਆ, ਫੇਰ ਇਹਦੇ ਮਰਡਰ ਦੇ ਵਿੱਚ ਅੰਦਰ ਗਿਆ। ਫੇਰ ਤੇਰੀ ਸਰਕਾਰ ਦੇ ਵਿੱਚ ਅੱਗੇ ਵੀ ਮੈਂ ਗੱਲ ਕਰਦਾ ਨਾ, ਤੂੰ ਮੋਹਕਮ ਨੂੰ, ਮੋਹਕਮ ਦੇ ਮੁੰਡੇ ਨੂੰ ਮਰਾ ਦੱਸ ਦਿਆਂ, ਮੋਹਕਮ ਸਿੰਘ ਫੈਡਰੇਸ਼ਨ ਦੇ ਵੇਲੇ ਦਾ ਇਹਦਾ ਦੋਸਤ ਹੀ, ਯਾਰ ਹੀ, ਜਿਹਨੂੰ ਜੁੰਡੀ ਦੇ ਯਾਰ ਕਹਿੰਦੇ ਆ ਨਾ, ਮੋਹਕਮ ਨੇ ਇਹਨੂੰ ਜੁੰਡੀ ਦਾ ਯਾਰ ਮੰਨਿਆ ਸੀ। ਉਦੋਂ ਨਾ ਮੋਹਕਮ ਦੇ ਦਾੜੀ ਆਈ ਸੀ ਤੇ ਇਹਦੀ ਵੀ ਉਦੋਂ ਦਾੜੀ ਮਾੜੀ ਮਾੜੀ ਸੀ ਤੇ ਹੈਗੀ ਕਾਲੀ ਸੀ ਇਹਦੇ ਦਾੜੀ, ਇਹਦੇ ਹਰਮਿੰਦਰ ਗਿੱਲ ਦੇ ਵੀ। ਤੇ ਉਹ ਸਾਧ ਸੰਗਤ ਮੋਹਕਮ ਸਿੰਘ ਦੀ ਜਿਹੜੀ ਆ ਨਾ ਉਹੀ ਜ਼ਮੀਨ ਰੱਬ ਤੁਹਾਡਾ ਭਲਾ ਕਰੇ, ਸੱਤ ਅੱਠ ਕਿੱਲੇ ਕਿਸੇ ਦਾਦਿਆਂ ਪੜਦਾਦਿਆਂ ਦੇ ਵੇਲੇ, ਅਬੂਆ ਖੇਦੋ ਜੀ, ਦਾਦਿਆਂ ਪੜਦਾਦਿਆਂ ਦੇ ਵੇਲੇ ਕਿਸੇ ਬੰਦੇ ਨੇ ਠੇਕੇ ਤੇ ਲਈ ਤੇ ਉਹਨੇ ਕਬਜ਼ਾ ਕਰ ਲਿਆ ਬੰਦੇ ਨੇ, ਉਹਨੇ ਬੰਦੇ ਕਬਜ਼ਾ ਕਰ ਲਿਆ, ਉਹਦਾ ਨਾ ਕੇਸ ਚੱਲਦਾ ਰਿਹਾ। ਮੋਹਕਮ ਸਿੰਘ ਪਹਿਲਾਂ ਇੱਥੋਂ ਲੋਅਰ ਕੋਰਟ ਚੋਂ ਜਿੱਤਿਆ ਕੇਸ, ਕਿਉਂਕਿ ਮਾਲਕੀ ਤੇ ਮੋਹਕਮ ਸਿੰਘ ਹੋਣਾਂ ਦੀ ਸੀ। ਮੋਹਕਮ ਸਿੰਘ ਲੋਅਰ ਕੋਰਟ ਚੋਂ ਜਿੱਤਿਆ, ਮੁੜ ਕੇ ਉਹ ਜਿੱਤਿਆ ਸੈਸ਼ਨ ਕੋਰਟ ਚੋਂ। ਉਹ ਬੰਦਿਆਂ ਨੇ ਫੇਰ ਗਾਂਹ ਹਾਈ ਕੋਰਟ ਰਿਟ ਪਾਤੀ। ਹਾਈ ਕੋਰਟ ਨੇ ਮੁੜ ਕੇ ਫੇਰ ਮੋਹਕਮ ਸਿੰਘ ਦੇ ਹੱਕ 'ਚ ਕੀਤਾ ਫੈਸਲਾ ਵੀ ਮੋਹਕਮ ਸਿੰਘ ਦੀ ਜ਼ਮੀਨ ਹੈ, ਮੋਹਕਮ ਸਿੰਘ ਨੂੰ ਮਿਲਣੀ ਚਾਹੀਦੀ ਆ। ਤੇ ਭਾਊ ਜੀ ਉਦੋਂ ਹੀ ਦੋ ਹਜ਼ਾਰ ਤੇਰਾਂ, ਉਦੋਂ ਹੀ ਦੇਸ਼ ਪ੍ਰਤਾਪ ਦਾ ਰਾਜ। ਆਦੇਸ਼ ਪ੍ਰਤਾਪ ਨੇ ਮੋਹਕਮ ਸਿੰਘ ਕਾਂਗਰਸੀ ਹੋਣ ਕਰਕੇ, ਰਮਿੰਦਰ ਗਿੱਲ ਦਾ ਦੋਸਤ ਹੋਣ ਕਰਕੇ ਉਹਨੇ ਇਹਨੂੰ ਦਖਲ ਨਾ ਲੈਣ ਤਾ, ਕਬਜ਼ਾ ਨਾ ਲੈਣ ਤਾ। ਤੇ ਮੋਹਕਮ ਸਿੰਘ ਨੇ ਆਪਦੀ ਪਾਰਟੀ ਨਾ ਛੱਡੀ ਰਿਹਾ ਫੇਰ ਇਹਦੇ ਨਾਲ ਕਾਂਗਰਸ ਨਾਲ। ਤੇ ਜਦੋਂ ਸਤਾਰਾਂ ਚ ਇਹਦੀ ਸਰਕਾਰ ਆਈ ਨਾ, ਇਹਨੇ ਬੰਦੇ ਨੇ ਤਿੰਨ ਲੱਖ ਰੁਪਇਆ ਲੈ ਕੇ ਦੂਜੇ ਬੰਦੇ ਤੋਂ ਜਿਹਦਾ ਕਬਜ਼ਾ ਸੀ ਉਹਨੂੰ ਸ਼ਹਿ ਦੇਤੀ, ਡੀਐਸਪੀ ਤਹਿਸੀਲਦਾਰ ਨੂੰ ਕਹਿਤਾ ਵੀ ਆਪਾਂ ਦੂਜੇ ਬੰਦੇ ਦਾ ਸਾਥ ਦੇਣਾ। ਉਹਨੇ ਬੰਦੇ ਨੇ ਮੋਹਕਮ ਸਿੰਘ ਨੂੰ ਤੇ ਮੋਹਕਮ ਸਿੰਘ ਦੇ ਮੁੰਡੇ ਨੂੰ ਗੋਲੀਆਂ ਮਾਰ ਕੇ ਮਾਰਤਾ, ਘਰ ਤੈਅ ਹੋ ਗਿਆ ਮੋਹਕਮ ਸਿੰਘ ਦਾ। ਇੱਕ ਕਤਲ ਨਹੀਂ ਕਰਾਇਆ ਤੂੰ, ਕਈ ਕਤਲ ਕਰਾਏ। ਹੁਣ ਆ ਜਾਓ ਹਰਮਨ ਸੇਖੋਂ ਵਾਲੀ ਗੱਲ ਤੇ। ਇਹ ਮੈਂ ਕਿਉਂ ਕਹਿੰਦਾ ਵੀ ਹਰਮਨ ਸੇਖੋਂ ਦਾ, ਵੇਖੋ ਜੀ, ਰੱਬ ਕਰੇ ਕਿਸੇ ਦੇ ਪੁੱਤ ਨੂੰ ਕੱਖ ਨਾ ਹੋਵੇ। ਮੈਂ ਹਰੇਕ ਦੇ ਪੁੱਤ ਦੀ ਸੁੱਖ ਮੰਗਦਾ, ਮੈਂ ਹਰ ਵਿਅਕਤੀ ਦੀ ਸੁੱਖ ਮੰਗਦਾ, ਇੱਥੋਂ ਤੱਕ ਕਿ ਮੈਂ ਚਿੜੀਆਂ ਜਨੌਰਾਂ ਦੀ ਵੀ ਸੁੱਖ ਮੰਗਦਾ ਵੀ ਹਰ ਆਪਦੇ ਆਲ੍ਹਣੇ 'ਚ ਤੇ ਆਪਦੇ ਘਰ 'ਚ, ਆਪਦੇ ਪਰਿਵਾਰ 'ਚ ਖੁਸ਼ੀ ਖੁਸ਼ਹਾਲ ਸੁੱਖ ਸਾਂਦ ਤੇ ਜਿਉਂਦਾ ਰਵੇ ਤੇ ਲੰਮੀਆਂ ਉਮਰਾਂ ਭੋਗੇ। ਮੈਂ ਕਿਸੇ ਦਾ ਦੁਖੀ ਨਹੀਂਗਾ, ਪਰ ਵੇਖੋ ਨਿਆਣਾ ਗੱਲ ਕਰੇ ਸਿਆਣਾ ਕਿਆਸ ਕਰੇ। ਹਰਮਨ ਸੇਖੋਂ ਨੂੰ ਜੇ ਕਿਸੇ ਨੇ ਟਾਰਗੇਟ ਕਰਨਾ ਸੀ ਤੇ ਉਹ ਭਾਊ ਜੀ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਵਾਲੇ ਦੇ ਨਹੀਂ ਕਰਨਾ ਸੀ, ਉਹ ਉਦੋਂ ਹੀ ਕਰਨਾ ਸੀ ਜਦੋਂ ਰੌਲਾ ਪਾਉਣਾ ਸੀ ਵੀ ਉੱਥੇ ਜੀ ਬੂਥ ਉੱਥੇ ਸ਼ਹੀਦ ਪਿੰਡ ਬਰਵਾਲੇ ਤੇ ਕੈਰੋਂ ਦੋ ਚੌਂ ਪਿੰਡਾਂ ਦੇ ਵਿੱਚ ਨਾ ਜਦੋਂ ਵੋਟਾਂ ਪੈਂਦੀਆਂ ਮਾੜਾ ਮੋਟ ਉੱਨੀ ਇੱਕੀ ਰੌਲਾ ਰੱਪਾ ਪੈ ਹੀ ਜਾਂਦਾ ਵਾ। ਉਹ ਤੇ ਵੇਖੋ ਜਿੱਡਾ ਮਰਜ਼ੀ ਸਹੀ ਹੋਵੇ ਕੰਮ, ਕਈ ਬੰਦੇ ਹੀ ਲੜਾਕੇ ਹੁੰਦੇ ਕਾਂਗਰਸੀ ਅਕਾਲੀ, ਉਹ ਲੜਾਈ ਕਰ ਹੀ ਲੈਂਦੇ ਆ।